ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਮੌਜੂਦਾ ਸਾਂਸਦ ਹਲਕਾ ਸੰਗਰੂਰ ਤੋਂ ਮੀਤ ਹੇਅਰ ਨੂੰ ਲੱਗਿਆ ਵੱਡਾ ਝਟਕਾ, ਕਿਉਂਕਿ ਮੀਤ ਹੇਅਰ ਦੇ ਨਾਮ ਤੇ ਵਰਕਰਾਂ ਵੱਲੋਂ ਮਾਰੀਆਂ ਜਾ ਰਹੀਆਂ ਨੇ ਵੱਡੀਆਂ ਠੱਗੀਆਂ। ਤਸਵੀਰਾਂ ਦਿਖਾਈਆਂ ਜਾਂਦੀਆਂ ਨੇ ਮੀਤ ਹੇਅਰ ਦੀਆਂ ਕਿ ਅਸੀਂ ਉਸ ਦੇ ਖਾਸਮ ਖਾਸ ਹਾਂ, ਅਸੀਂ ਉਸ ਦੇ ਪੀਏ ਹਾਂ, ਸਾਡੀ ਮੀਤ ਹੇਅਰ ਦੇ ਨਾਲ ਉੱਠਣੀ ਬੈਠਣੀ ਹੈ ਅਤੇ ਫਿਰ ਕੁਝ ਕੰਮ ਕਰਵਾ ਵੀ ਦਿੱਤੇ ਜਾਂਦੇ ਨੇ ਤੇ ਕੁਝ ਕੰਮਾਂ ਦੇ ਬਦਲੇ ਲੱਖਾਂ ਰੁਪਈਆ ਲਿਆ ਜਾ ਰਿਹਾ ਹੈ। ਯਾਨੀ ਕਿ ਆਮ ਆਦਮੀ ਪਾਰਟੀ ਦੇ ਭਮੱਕੜਾਂ ਦੀ ਚਾਂਦੀ ਬਣੀ ਹੋਈ ਹੈ। ਮੀਤ ਹੇਅਰ ਕਸੂਤੇ ਫਸ ਗਏ ਨੇ ਹਲਕਾ ਸੰਗਰੂਰ ਤੋਂ ਲੈ ਕੇ, ਕਿਉਂਕਿ ਉਹਨਾਂ ਦੇ ਨਾਮ ਤੇ ਲੱਖਾਂ ਰੁਪਏ ਦੀ ਠੱਗੀ ਮਾਰਨ ਵਾਲੇ ਭਮੱਕੜ ਪੁਲਿਸ ਦੇ ਕਬਜ਼ੇ ਦੇ ਵਿੱਚ ਹਾਲੇ ਤਾਂ ਨਹੀਂ ਆਏ, ਲੇਕਿਨ ਛਾਪੇਮਾਰੀ ਕੀਤੀ ਜਾ ਰਹੀ ਹੈ। FIR ਦਰਜ ਹੋ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ, ਐਮਪੀ ਅਤੇ ਸਾਬਕਾ ਕੈਬਨਿਟ ਮੰਤਰੀ ਮੀਤ ਹੇਅਰ ਦਾ ਨਜ਼ਦੀਕੀ ਸਾਥੀ ਬਣ ਕੇ ਪੱਖੋਵਾਲ ਦੇ ਲੋਕਾਂ ਨੂੰ ਰਕਮ ਦੁੱਗਣੀ ਕਰਨ ਦੇ ਦਿਖਾ ਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਲੋਕਾਂ ਨੂੰ ਝਾਂਸੇ ਦਿੰਦਾ ਹੈ ਕਿ ਮੈਂ ਤੁਹਾਡੇ ਪੈਸੇ ਡਬਲ ਕਰ ਦਿਆਂਗਾ। ਇਸ ਮਾਮਲੇ ਵਿੱਚ ਥਾਣਾ ਸੁਧਾਰ ਦੀ ਪੁਲਿਸ ਨੇ ਪਿੰਡ ਲੀਲ ਦੇ ਰਹਿਣ ਵਾਲੇ ਰਾਹੁਲ ਗੋਇਲ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਸੂਤਰਾਂ ਦੀ ਮੰਨੀਏ ਤਾਂ ਰਾਹੁਲ ਗੋਇਲ ਦੀਆਂ ਐਮਪੀ ਮੀਤ ਹੇਅਰ ਸਮੇਤ ਆਪ ਦੇ ਆਗੂਆਂ ਨਾਲ ਕਈ ਤਸਵੀਰਾਂ ਵੀ ਹਨ ਅਤੇ ਕਿਸੇ ਸਮੇਂ ਉਸ ਵੱਲੋਂ ਇਹਨਾਂ ਰਾਹੀਂ ਲੋਕਾਂ ਦੇ ਕੁਝ ਕੰਮ ਵੀ ਕਰਵਾਏ ਗਏ ਹਨ, ਜਿਸ ਕਰਕੇ ਇਲਾਕੇ ਦੇ ਲੋਕ ਰਾਹੁਲ ਤੇ ਵਿਸ਼ਵਾਸ ਕਰਨ ਲੱਗ ਪਏ। ਇਸੇ ਵਿਸ਼ਵਾਸ ਨੂੰ ਬਣਾ ਕੇ ਰਾਹੁਲ ਵੱਲੋਂ ਲੋਕਾਂ ਨੂੰ ਰਕਮ ਦੁੱਗਣੀ ਕਰਨ ਅਤੇ ਚੰਗਾ ਬਿਜ਼ਨਸ ਸੈੱਲ ਕਰਨ ਦੇ ਨਾਂ ਤੇ ਲੱਖਾਂ ਰੁਪਏ ਦੀਆਂ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਮਾਮਲੇ ਵਿੱਚ ਪੁਲਿਸ ਨੂੰ ਸ਼ਿਕਾਇਤ ਵਿੱਚ ਪ੍ਰਦੀਪ ਕੁਮਾਰ ਵਾਸੀ ਪੱਖੋਵਾਲ ਨੇ ਦੱਸਿਆ ਕਿ ਉਸ ਦੀ ਰਾਹੁਲ ਗੋਇਲ ਨਾਲ ਪੁਰਾਣੀ ਜਾਣ ਪਛਾਣ ਸੀ। ਰਾਹੁਲ ਨੇ ਉਸ ਤੋਂ 2,30,000 ਰੁਪਏ ਲਏ ਅਤੇ ਕਿਹਾ ਕਿ ਇਹ ਰਕਮ ਦੁੱਗਣੀ ਕਰਕੇ ਵਾਪਸ ਕਰੇਗਾ। ਕਾਫੀ ਲੰਮਾ ਸਮਾਂ ਲੰਘ ਲੰਘ ਜਾਣ ਦੇ ਬਾਵਜੂਦ ਰਕਮ ਵਾਪਸ ਨਹੀਂ ਕੀਤੀ ਗਈ। ਪ੍ਰਦੀਪ ਸਿੰਘ ਕੁਮਾਰ ਵੱਲੋਂ ਰਕਮ ਦੁੱਗਣੀ ਮੰਗਣ ਤੇ ਲਾਰੇ ਲੱਪੇ ਲਾਏ ਗਏ। ਇੱਕ ਤੋਂ 3 ਲੱਖ, ਇੱਕ ਤੋਂ 4 ਲੱਖ, ਇੱਕ ਤੋਂ 50 ਲੱਖ, ਇੱਕ ਤੋਂ 4.5 ਲੱਖ, ਯਾਨੀ ਕਿ ਟੋਟਲ 20 ਤੋਂ 25 ਲੱਖ ਰੁਪਏ ਦੀ ਠੱਗੀ ਰਾਹੁਲ ਗੋਇਲ ਵੱਲੋਂ ਮਾਰੀ ਗਈ ਕਿ ਸਿੱਧਾ ਹੱਥ ਨੇ ਮੇਰੇ ਸੂਬੇ ਦੀ ਸਰਕਾਰ ਦੇ ਨਾਲ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਾਂਸਦ ਮੀਤ ਹੇਅਰ, ਯਾਨੀ ਕਿ ਆਮ ਆਦਮੀ ਪਾਰਟੀ ਦੇ ਭਮੱਕੜਾਂ ਦੀ ਚਾਂਦੀ ਬਣੀ ਹੋਈ ਹੈ। ਰਪਟ ਲਿਖ ਲਈ ਗਈ ਹੈ, FIR ਦਰਜ ਕਰ ਦਿੱਤੀ ਗਈ ਹੈ। ਪੰਜਾਬ ਉਸ ਨੂੰ ਲੱਭਣ ਦੇ ਲਈ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕਰ ਰਹੀ ਹੈ। ਧੰਨਵਾਦ।